ਮਾਤਾ ਜੀ, ਹਾਂਜੀ।
ਵਾਹਿਗੁਰੂ, ਮੈਂ ਤਾਂ ਇਹ ਕਹਿੰਦਾ ਮੇਰੀ ਬੇਟੀ ਨੂੰ ਮੇਰੇ ਨੌਕਰੀ ਦੇ ਦੇ ਨੂੰ ਭਰਾ ਤਾਂ ਕੱਲਾ ਕੱਲਾ ਤੀ, ਉਹਦੇ ਸਿਰ ਤੇ ਤੀ ਸਭ ਕੁਛ, ਉਹ ਰੱਤਿਆ ਮੇਰੀ ਧੀ, ਉਹਨੂੰ ਨੌਕਰੀ ਮਿਲ ਜੇ। ਇੱਕ ਪੇਪਰ ਤਾਂ ਕੱਢਤਾ, ਇੱਕ ਰਹਿ ਗਿਆ। ਹੇ ਮਹਾਰਾਜ, ਸਾਡੇ ਕੋਈ ਕਮਾਉਣ ਵਾਲਾ ਨਹੀਂ, ਸੱਚੇ ਪਾਤਸ਼ਾਹ ਤੂੰ ਸੋਡਾ ਬਸ ਸਾਡੀ ਉਹ ਜ਼ਰੂਰਤਾਂ ਦਾ ਬਾਪ ਗੋਡੇ ਮੇਰੇ ਨੇ ਤੁਰਦੇ, ਮੈਂ ਔਖੀ ਬਹੁਤ ਇਸ ਟਾਈਮ।
ਮਾਤਾ ਜੀ, ਫੋਨ ਤੇ ਗੱਲ ਹੋਈ ਸੀ ਬੇਟੀ ਦੇ ਨਾਲ?
ਮੈਨੂੰ ਰਜਾਈ 'ਚ ਹੀ ਬੈਠਾ ਕਹਿੰਦਾ ਸੀ, ਦੇਖ ਮਾਂ ਤੇਰੇ ਦਰਸ਼ਨ ਕਰਾਤੇ ਇੱਥੇ। ਮੈਂ ਕਿਹਾ ਮੈਂ ਰਜਾਈ 'ਚ ਹੀ ਬੈਠਾ ਸੀ ਤਾਂ
ਪਤਾ ਹੁੰਦਾ ਸ਼ਾਇਦ ਨਾ
ਮੈਨੂੰ ਛੇਤੀ
ਪਤਾ ਹੁੰਦਾ ਸ਼ਾਇਦ ਨਾ ਤੋਰ।
ਮੈਂ ਤਾਂ ਤੋੜਦੀ ਨਾ, ਮੈਂ ਤਾਂ ਇਹਦੇ ਪਿਓ ਤੋਂ ਡਰ ਉਹ ਡਰਦੀ ਨਹੀਂ। ਮੈਂ ਮੈਂ ਤਾਂ ਕੁਛ ਨਹੀਂ ਤੀ ਕਹਿੰਦੀ, ਮੈਂ ਕਦੇ ਨਹੀਂ ਤੀ ਰੋਕਦੀ। ਮੈਂ ਕਿਹਾ ਕੋਈ ਨਾ, ਬਹੁਤ ਨਹਾਉਣ ਕਰ ਲੈ ਪੁੱਤ, ਰਹਿਣ ਦੇ ਤੂੰ ਨਾ ਜਾ। ਕਹਿੰਦਾ ਕੋਈ ਨਾ ਮਾਂ, ਮੇਰੀ ਆਹੀ ਆਸਾਂ ਪੂਰੀ ਹੋ ਜਾਣ ਦੇ, ਮੈਂ ਮੈਂ ਸੁੱਖ ਲਾਹੁਣ ਜਾਂਦਾ। ਮੈਨੂੰ ਤਾਂ ਹੀ ਨਹੀਂ ਦੱਸਿਆ ਵੀ ਕਾਹਦੀ ਸੁੱਖ ਨਾ।
ਪਿੰਡ ਸੰਘਾਲੇ ਤੋਂ ਇਹ ਸੁਰਜੀਤ ਸਿੰਘ ਸਾਡਾ ਦੋਸਤ ਸੀ। ਅਸੀਂ ਤੇਈ ਤਰੀਕ ਨੂੰ ਇੱਥੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਪਹਿਲੀ ਯਾਤਰਾ 'ਤੇ ਗਏ ਤੇਗੇ ਅਤੇ ਉੱਥੇ ਅਸੀਂ ਪਹੁੰਚੇ। ਉਸ ਤੋਂ ਉਪਰੰਤ ਉੱਪਰ ਦਰਸ਼ਨ ਕਰਕੇ ਆਏ। ਉੱਥੇ ਆਕਸੀਜਨ ਦੀ ਕਮੀ ਹੋਣ ਕਾਰਨ ਉੱਥੇ ਉਹਨਾਂ ਦੀ ਡੈਥ ਹੋਈ ਹੈਗੀ। ਦਰਸ਼ਨ ਕਰਕੇ ਅਸੀਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਆ ਕੇ ਪ੍ਰਸਾਦਾ ਪਾਣੀ ਛਕ ਕੇ ਜਦੋਂ ਉੱਥੇ ਰਹੇ, ਉੱਥੇ ਘਬਰਾਹਟ ਹੋਣ ਲੱਗੀ ਅਤੇ ਉਹਨਾਂ ਦੀ ਡੈਥ ਹੋ ਗਈ। ਲੰਗਰਾਂ ਦੇ ਲੰਗਰਾਂ ਬਹੁਤ ਨੇਗੇ, ਲੰਗਰਾਂ ਦੀ ਲੋੜ ਨਹੀਂ ਹੈਗੀ ਉੱਥੇ। ਉੱਥੇ ਸਿਰਫ ਮੈਡੀਕਲ ਸਹੂਲਤ ਦੀ ਲੋੜ ਆ। ਜੇ ਮੈਡੀਕਲ ਸਹੂਲਤ ਮਿਲੂ ਤਾਂ ਉੱਥੇ ਭੁੱਖ ਨਾਲ ਕੋਈ ਨਹੀਂ ਮਾਰਿਆ, ਮਰ ਰਹੇ ਨੇ ਸਿਰਫ ਆਕਸੀਜਨ ਦੀ ਕਮੀ ਨਾਲ ਲੋਕ।
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਵਿਚਾਰੇ ਗਰੀਬ ਪਰਿਵਾਰ ਆ ਜਿਨ੍ਹਾਂ ਦੀ ਮਦਦ ਕੀਤੀ ਜਾਵੇ।
ਉਹ ਵਿਚਾਰੀ ਲੱਤੋਂ
ਇਕੱਲਾ ਕਮਾਉਣ ਵਾਲਾ ਸੀ, ਇਕੱਲੇ ਪੁੱਤ ਸੀਗਾ। ਅੱਜ ਮਾਂ ਬਾਪ ਦਾ ਹਾਲ ਨਹੀਂ ਦੇਖਿਆ ਜਾਂਦਾ। ਭੈਣ ਕੁਵਾਰੀ ਹੈ ਹਜੇ, ਉਹ ਵੀ ਹੈਂਡੀਕੈਪ ਨੇ। ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਕਹਿੰਦਾ ਮੈਂ ਤੇਰੇ ਸਿਰ ਤੇ ਛੱਡ ਗਿਆ ਸਾਰਾ ਕੁਝ। ਹਾਏ ਰੱਬਾ, ਹਾਏ ਰੱਬਾ। ਕਹਿੰਦਾ ਤੇਰੇ ਸਿਰ ਤੇ ਜਮੀ ਟੈਨਸ਼ਨ ਨਹੀਂ, ਇੰਨਾ ਕਰਦਾ ਸੀ, ਐ ਬਣੇ ਕਰੂ ਤੇਰਾ, ਐ ਕਰੂ, ਐ ਕਰੂ।